ਜੀ ਸਰ ਮੈਂ ਬਹੁਤ ਖੁਸ਼ੀ ਵਾਲਾpropto ਵਾਲਾ ਦੇਣਾ ਕਿ ਅੱਜ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਬਣੀ ਸੀ ਔਰ ਜਿਸ ਤਰੀਕੇ ਦੇ ਨਾਲ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰੇ ਪ੍ਰਣਾਲੀ ਪੰਜਾਬ ਦੇ ਕੋਨੇ-ਕੋਨੇ ਇੱਥੇ ਆਮ ਆਦਮੀ ਪਾਰਟੀ ਦੇ ਪ੍ਰੋਗਰਾਮ ਬਖੂਬੀ ਦੇ ਨਾਲ ਪਛਾਏ ਗਏ ਉਹਦਾ ਨਤੀਜਾ ਵੀ ਅੱਜ ਜਿਹੜਾ ਲੁਧਿਆਣਾ ਰਾਤ ਦਾ ਬਾਈ ਇਲੈਕਸ਼ਨ ਸੀਗਾ ਪਰ ਸਰਕਾਰ ਆਪਣੇ ਚੌਥੇ ਸਾਲ ਦੇ ਵਿੱਚ ਜਿਸੋ ਕਿ ਚੱਲ ਰਹੀ ਆ ਅੱਜ 10000 ਨਾਲੋਂ ਵੱਧ ਕੋਟਾ ਦੇ ਨਾਲ ਉਹ ਇਲੈਕਸ਼ਨ ਜਿਹੜਾ ਆਮ ਆਦਮੀ ਪਾਰਟੀ ਨੇ ਜਿੱਤਿਆ ਔਰ ਸਾਡੇ ਕੈਂਡੀਡੇਟ ਸੰਜੀਵ अरोड़ा ਜੀ ਜਿਹੜੇ ਬਹੁਤ ਮਿਹਨਤੀ ਔਰ ਅਨਤਕ ਰਾਜ ਸਭਾ ਦੇ ਮੈਂਬਰ ਦੇ ਨਾਤੇ ਵੀ ਲੋਕ ਸੇਵਾ ਵੱਲ ਸਮਰਪਿਤ ਰਹੇ ਔਰ ਅਰਵਿੰਦ ਕੇਜਰੀਵਾਲ ਦੀ ਸੋਚ ਔਰ ਭਗਵੰਤ ਮਾਨ ਜੀ ਦੀ ਕਾਰਜ ਪ੍ਰਵਾਲੀ ਅੱਜ ਨਾਲ ਲੈ ਕੇ ਆਈ ਆ ਦਿਲ ਦੀਆਂ ਗਰਾਈਆਂ ਤੋਂ ਅੱਜ ਮੈਂ ਪੰਜਾਬ ਦੇ ਲੋਕਾਂ ਨੂੰ ਮੁਬਾਰਕ ਦਿਨਾ ਉਹ ਉੱਥੇ ਮਾਨਯੋਗ ਮੁੱਖ ਮੰਤਰੀ ਪ੍ਰਵੰਤ ਮਾਜੀ ਨੂੰ ਪਰਰਵੰਤ ਕੇਜਰੀਵਾਦੀ ਨੂੰ ਜਿਨ੍ਹਾਂ ਦੇ ਸਦਕੇ ਅੱਜ ਉਹ ਵਿਖਾਵਾ ਵੈਸ ਜਿਹੜਾ ਆਮ ਆਦਮੀ ਪਾਰਟੀ ਦੀ ਚੋਲੀ ਚੁਪਿਆ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਰਵਾਇਤੀ ਪਾਰਟੀਆਂ ਦੇ ਲੀਡਰ ਝਾੜੂ ਦਾ ਮਜ਼ਾਕ ਉਡਾਉਂਦੇ ਸੀਗੇ ਔਰ ਝਾੜੂ ਲਬਤ ਨੂੰ ਬਹੁਤ ਬੁਰੇ ਤਰੀਕੇ ਨਾਲ ਵਰਤਦੇ ਸੀਗੇ ਅੱਜ ਉਹ ਲੀਡਰ ਸਮਝ ਲੈਣ ਕਿ ਇਹ ਹੀ ਝਾੜੂ ਚੱਲਿਆ ਜਿੰਨੇ ਲੁਧਿਆਣਾ ਵਸਤੇ ਵਿੱਚ ਸਫਾਈ ਕੀਤੀ ਆ ਤੇ ਆਉਣ ਵਾਲੇ 2027 ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਇਹੋ ਹੀ ਝਾੜੂ ਆ ਸਫਾਈ ਕਰੇਗਾ ਉਹ ਜਿੱਥੇ ਅੱਜ ਭਗਵੰਤ ਮਾਨ ਜੀ ਦੇ ਪਿਛਲੇ 4 ਸਾਲਾਂ ਦੇ ਕੰਮਰ ਦੇ ਉੱਪਰ ਲੁਧਿਆਣੇ ਦੇ ਲੋਕਾਂ ਨੇ ਮੋਹਰ ਲਾਈ ਆ ਉੱਥੇ ਵੀ ਸਮਝਣਾ ਵੀ ਸਾਨੂੰ ਹੋਰ ਸ਼ਕਤੀ ਮਿਲੂਗੀ ਆਵਾਜ਼ੀ ਪਾਰਟੀ ਦੀ ਸਰਕਾਰ ਆਵਾਜ਼ਵੀ ਪਾਰਟੀ ਦਾ ਮੰਤਵ ਲੋਕਾਂ ਦੀ ਭਲਾਈ ਲੋਕਾਂ ਦੀ ਸੇਵਾ ਲੋਕਾਂ ਦੇ ਜੀਵਨstar ਨੂੰ ਉੱਪਰ ਚੁੱਕਣਾ ਔਰ ਉਹਦੇ ਲਈ ਵਕ ਵਕ ਪ੍ਰੋਗਰਾਮ ਜਿਹੜੇ ਨੇ ਉਹ ਪਾਰਟੀ ਸਮੇ ਸਮੇਂ ਤੋਂ ਦੇ ਰਹੀ ਆ ਔਰ ਬਖੂਬੀ ਦੇ ਨਾਲ ਉਹਨੂੰ ਇੰਪਲੀਮੈਂਟ ਕੀਤਾ ਜਾ ਰਿਹਾ ਮੈਂ ਸਮਝਦਾ ਵੀ ਇਸ ਤੋਂ ਇਲਾਵਾ ਅੱਜ ਗੁਜਰਾਤ ਦੇ ਵਿੱਚ ਵੀ ਆਵਾਜ਼ਵੀ ਪਾਰਟੀ ਦੀ ਜਿਹੜੀ ਐਮਐਲਏ ਸੀਟਾਂ ਜਿੱਤੀ ਆ ਉਹਦਾ ਕਾਰਨ ਇਹ ਆ ਕਿ ਕੱਟ ਉਮਰ ਤੋਂ ਸਭ ਤੋਂ ਤੇਜ਼ ਵਧਣ ਵਾਲੀ ਜਿਹੜੀ ਪਾਰਟੀ ਆ ਅੱਜ ਉਹ ਆਵਾਜ਼ੀ ਪਾਰਟੀ ਮਰ ਕੇ ਸਾਹਮਣੇ ਉੱਭਰੀਆ ਔਰ ਜਿੱਥੇ ਕੇਵਲ ਸੂਬੇ ਤੱਕ ਨਹੀਂ ਔਰ ਸਾਰੇ ਮੁਲਕ ਦੇ ਵਿੱਚ ਆਵਾਜ਼ੀ ਪਾਰਟੀ ਦੀ ਜਿਹੜੀ ਗੱਲ ਆ ਉਹਦੇ ਪ੍ਰੋਗਰਾਮ ਨੇ ਉਹਦੀ ਪਾਲਿਸਿਸ ਨੇ ਉਹਦੇ ਤੋਂ ਲੋਕ ਜਿਹੜੇ ਨੇ ਪ੍ਰਭਾਵਿਤ ਹੋ ਰਹੇ ਨੇ ਸੋ ਮੈਂ ਅੱਜ ਖੁਸ਼ੀ ਦਾ ਮੌਕਾ ਹੈ ਮੇਰੇ ਨਾਲ ਅੱਜ ਸਾਡੇ ਸਾਰੇ ਆਵਾਜ਼ੀ ਪਾਰਟੀ ਦੇ ਲੀਡਰ ਸਾਹਿਬਾਨ ਵਰਕਰ ਸਾਹਿਬਾਨ ਅਫਸਰ ਸਾਹਿਬਾਨ ਦਰਜਾ ਬਦਰਜਾ ਔਰ ਸਾਰੇ ਇੱਥੇ ਅੱਜ ਇਕੱਠੇ ਹੋ ਕੇ ਇਸ ਜਿੱਤ ਦੀ ਖੁਸ਼ੀ ਵੀ ਮਨਾ ਰਹੇ ਆਂ ਔਰ ਇੱਕ ਜ ਵੱਧੀਆਂ ਜ਼ਿੰਮੇਵਾਰੀ ਵੀ ਸਮਝ ਰਹੇ ਆ ਕਿ ਜੇ ਲੋਕਾਂ ਨੇ ਅੱਜ ਫਤਵਾ ਦਿੱਤਾ ਤੇ ਇਸ ਪਦਵੇ ਨੂੰ ਬਹੁਤ ਵਧੀਆ ਤਰੀਕੇ ਨਾਲ ਆਪਣੇ ਜ਼ਹਿਨ ਦੇ ਵਿੱਚ ਰੱਖਦੇ ਹੋਏ ਹੋਰ ਲੋਕਾਂ ਦੀ ਸੇਵਾਵਾਲੀ ਅਸੀਂ ਸਮਰਪਿਤ ਰਹੀਏ ਔਰ ਜਿਹੜੀ ਆਮ ਆਦਮੀ ਪਾਰਟੀ ਦੀ ਰਾਜਨੀਤੀ ਸਾਫ਼ ਸੁਥਰੀ ਰਾਜਨੀਤੀ ਪ੍ਰਚਾਰਚਾਰ ਦੇ ਖਿਲਾਫ ਲੜਾਈ ਮੋਖੜੂ ਸੁਖ ਦੇਣ ਦੀ ਰਾਜਨੀਤੀ ਉਸ ਰਾਜਨੀਤੀ ਨੂੰ ਹੋਰ ਤੇਜ਼ੀ ਦੇ ਨਾਲ ਆਵਾਜ਼ੀ ਪਾਰਟੀ ਦਾ ਛੋਟੇ ਤੋਂ ਛੋਟਾ ਵਲੰਟੀਅਰ ਤੇ ਵੱਡੇ ਤੋਂ ਵੱਡਾ ਲੀਡਰ ਆਪਣੀ ਕਾਰਜ ਪ੍ਰਣਾਲੀ ਦੇ ਵਿੱਚ ਪੜਾਊਗਾ ਸੋ ਮੈਂ ਬਹੁਤ ਮਾਣ ਕਹਿੰਦਾ ਹੋਇਆ ਇੱਕ ਵਾਰੀ ਫੇਰ ਪੰਜਾਬ ਦੇ ਲੋਕਾਂ ਨੂੰ ਮਾਣ ਮਹਿਸੂਸ ਕਰਨਾ ਔਰ ਲੁਧਿਆਣਾ ਵੈਸਟ ਦੇ ਲੋਕਾਂ ਦਾ ਤਨਵਾਦ ਕਰਦਾ ਜਿਨ੍ਹਾਂ ਨੇ ਬਹੁਤ ਵਧੀਆ ਫੈਸਲਾ ਦੇ ਕੇ ਆਵਾਜ਼ੀ ਪਾਰਟੀ ਦੇ ਕੈਂਡੀਡੇਟ ਨੂੰ ਜਿਤਾਇਆ ਔਰ ਅਸੀਂ ਇਹ ਦਾਅਵਾ ਕਰਦੇ ਆ ਕਿ ਬਾਕੀ ਸਮੇਂ ਦੇ ਵਿੱਚ ਪਾਰਟੀ ਦੀ ਕਾਰਜਕਾਰੀ ਪਾਰਟੀ ਦੇ ਪ੍ਰੋਗਰਾਮ ਪਾਰਟੀ ਦੀ ਪਾਲਿਸਿਸ ਦਾ ਖੂਬੀ ਦੇ ਨਾਲ ਲੋਕਾਂ ਦਾ ਲੈ ਕੇ ਜਾਵਾਂਗੇ ਪਰ ਸਾਡਾ ਇੱਕੋ ਹੀ ਮੰਤਵ ਆ ਕਿ ਭ੍ਰਸ਼ਟਾਚਾਰ ਰਹਿਤ ਰਾਜਨੀਤੀ ਹੋਵੇ ਲੋਕਾਂ ਨੂੰ ਸੁੱਖ ਦੇਣ ਵਾਲੀ ਰਾਜਨੀਤੀ ਹੋਵੇ ਪਿਛਲੇ ਸਾਲਾਂ ਦੇ ਵਿੱਚ ਰਾਜਨੀਤੀ ਲੋਕਾਂ ਨੇ ਪੇਸ਼ਾ ਬਣਾ ਲਿਆ ਸੀਗਾ ਸੱਤਾ ਨੂੰ ਨਾਲ ਲੈ ਕੇ ਲੋਕ ਆਪਣੇ ਨਿੱਜੀ ਫਾਇਦੇ ੱਤੇ ਜਿਹੜੇ ਤਿੰਨ ਦਿਨ ਕਿ ਲਿਆ ਨਾ ਬਾਲਖ ਸੀ ਅਜ ਜ਼ੋਰਬਾ ਪਤੀ ਤੇ ਕਰੋਨਾ ਪਤੀ ਵੜ ਗਏ ਪਰ ਜਸਵਾ ਗਾ ਤੋਂ ਮਜ਼ਾਕ ਹੀ ਡਾਉਂਦੇ ਨੇ ਝਾੜੂ ਦਾ ਅੱਜ ਮੈਂ ਸਮਝ ਨਾ ਜਿਹੜਿਆਣੇ ਰਿਜ਼ਲਟ ਤੋਂ ਬਾਅਦ ਉਹ ਸਮਝ ਲੈ ਕਿ ਕਾਗਜ਼ ਦੇ ਉੱਪਰ ਲਿਖਿਆ 27 ਦੇ ਵਿੱਚ ਇੱਕ ਵਾਰੀ ਫੇਰ ਆਵਾਮੀ ਪਾਰਟੀ ਦੀ ਸਰਕਾਰ ਬਣੇਗੀ ਜਿੰਦਾਬਾਦ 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 ਪੰਜਾਬ ਨੂੰ ਜਿੰਦਾਬਾਦ ਹੋਰ ਪੰਜਾਬ ਨੂੰ ਤਰੱਕੀਆਂ ਦੀ ਰਾਹ 'ਤੇ ਲੈ ਕੇ ਜਾਵਾਂਗੇ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਰ ਇਸੇ ਤਰੀਕੇ ਦੇ ਨਾਲ ਇਹ ਜਿਹੜਾ ਰਾਜਨੀਤੀ ਆ ਉਸ ਨੂੰ ਲੋਕਾਂ ਦੀ ਪੁਲਾਈ ਲਈ ਪੂਰੇ ਦੌਰ ਦੇ ਉੱਪਰ ਵਰਤ ਕੇ ਇੱਕ ਵਧੀਆ ਆ ਜਿਹੜਾ ਇੱਕ ਨਵੀਂ ਜਿਹੜੀ ਦਿਸ਼ਾ ਪਰਵੇਸ਼ ਤੇਜਰੀਵਾਲ ਜੀ ਨੇ ਰਾਜਨੀਤੀ ਨੂੰ ਦਿੱਤੀ ਆ ਅੱਜ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਲੇਧਰ ਆਉਗੀ ਧੰਨਵਾਦ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ